ਕਹਿੰਦੇ ਸਾਗ ਮਿਲਦਾ ਹੈ ਹਰ ਸੀਜ਼ਨ, ਤੁਸੀਂ ਗਰਮੀਆਂ 'ਚ ਵੀ ਬਣਾਉਂਦੇ ਹੋ ਹੈ, ਸਰਦੀਆਂ 'ਚ ਤਾਂ ਬਣਾਉਣਾ ਹੀ ਹੈ। ਇਹ ਚੱਕਰ ਕੀ ਹੈ ਬਈ, ਸਟੋਰ ਕਰਕੇ ਰੱਖ ਲੈਂਦੇ ਹੋ?
ਨਹੀਂ ਨਹੀਂ ਮੈਡਮ, ਆਪਾਂ ਹੀ ਆਪਣਾ ਹੀ ਕਾਰੋਬਾਰ ਜਾਂ ਕੰਮ ਕਰਦੇ ਹਾਂ ਜੀ, ਸਾਗ ਖੇਤੀ ਪਾਲਕ ਦਾ ਜੀ, ਤੇ ਉੱਧਰ ਵੀ ਚੱਲਦਾ ਰਹਿੰਦਾ ਤੇ ਨਾਲੇ ਇੱਧਰ ਵੀ ਸਰਵਿਸ ਕਰਦੇ ਰਹਿੰਦੇ ਹਾਂ ਜੀ।
ਅੱਛਾ, ਵਧੀਆ ਬਣਾਉਂਦੇ ਨੇ?
ਬਹੁਤ ਸਾਫ ਸੁਥਰਾ ਖਾਣਾ।
ਅੱਛਾ ਅੱਛਾ। ਇਹ ਕਹਿੰਦੇ ਵੀ ਇਹ ਮਤਲਬ ਸਾਗ ਹਮੇਸ਼ਾ ਹੀ ਹੁੰਦਾ ਇਹਨਾਂ ਕੋਲੇ, ਕਹਿੰਦੇ ਹਰ ਸੀਜ਼ਨ ਦੇ ਵਿੱਚ।
ਹਰ ਸੀਜ਼ਨ 'ਚ।
ਲੱਸੀ ਵੀ ਦੇ ਰਹੇ ਨੇ ਨਾਲ?
ਹਾਂਜੀ ਹਾਂਜੀ, ਲੱਸੀ ਹੈ ਜੀ ਨਾਲ ਤੇ ਸਬਜ਼ੀਆਂ ਤਿੰਨ ਚਾਰ ਬਣਾਈਆਂ ਵਾ ਜੀ ਇਹਨਾਂ ਨੇ।
ਅੱਛਾ। ਹੂੰ।
ਮੱਕੀ ਦੀ ਰੋਟੀ ਹੈ ਜੀ, ਮੱਕੀ ਦੀ ਰੋਟੀ ਹੈ ਬਿਲਕੁਲ ਘਰ ਵਰਗੀ, ਬਹੁਤ ਵਧੀਆ ਜੀ।
ਅੱਛਾ ਅੱਛਾ। ਹੂੰ।
ਇਹ ਸਬਜ਼ੀ ਆਪਾਂ ਘਰ ਤੋਂ ਤਿਆਰ ਕਰਕੇ ਲੈ ਕੇ ਆਉਂਦੇ ਹਾਂ, ਰੋਟੀ ਇੱਥੇ ਤਿਆਰ ਕਰਦੇ ਜੀ, ਮੱਕੀ ਦੀ ਤੇ ਕਣਕ ਦੀ ਵੀ ਜੀ।
ਚੰਡੀਗੜ੍ਹ ਬੜੇ ਚਿਰਾਂ ਬਾਅਦ ਆਏ, ਪਰ ਸੁਣਿਆ ਸੀ, ਮੁੰਡੇ ਟੈਕਸੀ ਵਾਲੇ ਦੱਸਦੇ ਤੇ ਖਾਧਾ, ਬੜਾ ਮਜ਼ਾ ਆਇਆ।
ਅੱਛਾ ਅੱਛਾ।
ਨਹੀਂ, ਸਾਰਾ ਚੰਡੀਗੜ੍ਹ ਘੁੰਮਣ ਤੋਂ ਬਾਅਦ ਸਪੈਸ਼ਲ ਇੱਥੇ ਰੋਟੀ ਖਾਣਾ।
ਕੌਣ ਕੌਣ ਆਉਂਦਾ ਤੁਹਾਡੇ ਕੋਲ ਇੱਥੇ ਨਾਲ?
ਮੈਡਮ, ਇੱਕ ਮੇਰਾ ਛੋਟਾ ਬ੍ਰਦਰ ਹੈ ਜੀ, ਇੱਕ ਚਾਚਾ ਜੀ ਨੇ, ਤੇ ਦੁਪਹਿਰੇ ਬਾ- ਦੁਪਹਿਰੇ ਤੇ ਮੰਮੀ ਡੈਡੀ ਆ ਜਾਂਦੇ ਆ।
ਹਾਂ। ਇਹ ਕਿੱਥੋਂ ਸਿੱਖਿਆ ਤੁਸੀਂ?
ਹਾਂ ਜੀ, ਘਰਦਿਆਂ ਤੋਂ ਸਿੱਖਿਆ ਜੀ।
ਅੱਛਾ, ਇਹ ਤੇ ਵਧੀਆ ਲੱਗਦਾ ਆ ਕਿ ਕੰਮ ਕਰਦੇ ਫਿਰ?
ਹਾਂਜੀ। ਹਾਂਜੀ, ਕੰਮ ਵਧੀਆ ਜੀ।
ਪੜ੍ਹਾਈ ਦਾ ਟਾਈਮ ਮਿਲ ਜਾਂਦਾ ਤੁਹਾਨੂੰ ਫਿਰ ਘਰੇ ਜਾ ਕੇ?
ਹਾਂਜੀ, ਮਿਲ ਜਾਂਦਾ ਜੀ ਆਰਾਮ ਨਾਲ ਜੀ।
ਮੈਡਮ, ਅੱਜ ਆਪਣੇ ਕੋਲ ਜੀ ਸਾਗ ਮੱਕੀ ਰੋਟੀ ਹੈ, ਮਟਰ ਪਨੀਰ ਫੁਲਕਾ ਹੈ ਤੇ ਅੱਜ ਮਿਕਸ ਵੈਜ ਹੈ ਜੀ, ਤੇ ਕੜੀ ਚਾਵਲ ਹੈ, ਰਾਜਮਾ ਚਾਵਲ ਹੈ, ਨਮਕੀਨ ਜ਼ੀਰੇ ਵਾਲੀ ਲੱਸੀ ਹੈ ਜੀ।
ਹਾਂ। ਇੰਨਾ ਕੁਝ ਬਣਾ ਲੈਂਦੇ ਹੋ?
ਮੈਡਮ, ਸਾਰਾ ਕੁਝ ਤੁਹਾਨੂੰ ਖਵਾਵਾਂਗੇ ਜੀ, ਬੈਠੋ ਤੁਸੀਂ।
ਸਾਗ ਖਾ ਰਹੇ ਹੋ ਹੈ, ਕਿਵੇਂ ਲੱਗ ਰਿਹਾ ਬਾਈ?
ਹਾਂਜੀ,
ਕਿੱਡਾ ਕਿੱਡਾ ਕੁ ਸਵਾਦ ਆ?
ਬਹੁਤ ਸਵਾਦ ਹੈ ਜੀ, ਬਹੁਤ ਵਧੀਆ ਚੀਜ਼ ਹੈ ਜੀ ਬਣਾਈ।
ਅੱਛਾ, ਵੈਸੇ ਹੁਣ ਤਾਂ ਸੀਜ਼ਨ ਜਾਂ ਚਲਾ ਗਿਆ, ਪਰ ਸਾਗ ਇੱਥੋਂ ਮਿਲ ਰਿਹਾ ਹੈ।
ਹਾਂਜੀ ਹਾਂਜੀ, ਬਿਲਕੁਲ ਘਰ ਵਾਲਾ ਸਵਾਦ ਹੈ ਜੀ।
ਹੂੰ।
ਹਾਂਜੀ, ਬਹੁਤ ਸੋਹਣਾ ਜੀ।
ਅੱਛਾ ਬਾਈ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ, ਬਿਲਕੁਲ ਘਰ ਵਰਗਾ ਜੀ, ਬਹੁਤ ਸਵਾਦ ਹੈ ਜੀ।
ਅੱਛਾ ਅੱਛਾ। ਨਹੀਂ, ਤੁਹਾਨੂੰ ਕਿਵੇਂ ਪਤਾ ਇੱਥੇ ਇਹਨਾਂ ਦੇ ਸਾਗ ਮਿਲਦਾ? ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋ?
ਨਹੀਂ ਨਹੀਂ ਜੀ, ਅਸੀਂ ਤਾਂ ਅੱਜ ਚੰਡੀਗੜ੍ਹ ਬੜੇ ਚਿਰਾਂ ਬਾਅਦ ਆਏ, ਪਰ ਸੁਣਿਆ ਸੀ, ਮੁੰਡੇ ਟੈਕਸੀ ਵਾਲੇ ਦੱਸਦੇ ਤੇ ਖਾਧਾ, ਬੜਾ ਮਜ਼ਾ ਆਇਆ।
ਅੱਛਾ ਅੱਛਾ
ਨਹੀਂ, ਸਾਰਾ ਚੰਡੀਗੜ੍ਹ ਘੁੰਮਣ ਤੋਂ ਬਾਅਦ ਸਪੈਸ਼ਲ ਇੱਥੇ ਰੋਟੀ ਖਾਣਾ।
ਅੱਛਾ।
ਬਹੁਤ ਵਧੀਆ ਜੀ।
ਤਾਰੀਫ ਇੰਨੀ ਹੋ ਰਹੀ ਹੈ, ਮੈਂ ਕਿਹਾ ਫਿਰ ਮੈਂ ਵੀ ਕਿਉਂ ਨਾ ਦੇਖਾਂ। ਲੱਸੀ ਵੀ ਦੇ ਰਹੇ ਨੇ ਨਾਲ?
ਹਾਂਜੀ ਹਾਂਜੀ, ਲੱਸੀ ਹੈ ਜੀ ਨਾਲ ਤੇ ਸਬਜ਼ੀਆਂ ਤਿੰਨ ਚਾਰ ਬਣਾਈਆਂ ਵਾ ਜੀ ਇਹਨਾਂ ਨੇ।
ਅੱਛਾ। ਹੂੰ।
ਮੱਕੀ ਦੀ ਰੋਟੀ ਹੈ ਜੀ, ਮੱਕੀ ਦੀ ਰੋਟੀ ਹੈ ਬਿਲਕੁਲ ਘਰ ਵਰਗੀ, ਬਹੁਤ ਵਧੀਆ ਜੀ।
ਅੱਛਾ ਅੱਛਾ। ਹੂੰ। ਦੇਖੀਏ ਵੀ ਕਿਵੇਂ ਬਣਾਉਂਦੇ ਨੇ। ਆ ਵੀ ਗਈ ਦੇਖੋ। ਇਹ ਰੋਟੀਆਂ ਤੁਸੀਂ ਬਣਾਉਂਦੇ ਹੋ?
ਮਾਤਾ ਜੀ ਬਣਾਉਂਦੇ ਆ ਜੀ।
ਅੱਛਾ ਅੱਛਾ ਅੱਛਾ। ਚਲੋ ਆਓ ਫਿਰ ਮਾਤਾ ਜੀ ਨਾਲ ਵੀ ਕਰ ਹੀ ਲਵਾਂਗੇ ਗੱਲ। ਮੈਡਮ ਵੀ ਖਾ ਰਹੇ ਨੇ। ਕਿੱਦਾਂ ਲੱਗ ਰਿਹਾ ਜੀ ਸਾਗ?
ਬਹੁਤ ਸਵਾਦ ਜੀ, ਬਹੁਤ ਜ਼ਿਆਦਾ ਸਵਾਦ।
ਅੱਛਾ, ਕਿਵੇਂ ਜੀ ਕਰਿਆ ਸਾਗ ਕਰਨ ਖਾਣ ਦਾ ਤੁਹਾਡਾ?
ਮੈਂ ਕਾਫੀ ਟਾਈਮ ਤੋਂ ਇੱਥੇ ਰੋਟੀ ਖਾਣ ਆਉਂਦੀ ਹਾਂ।
ਅੱਛਾ ਅੱਛਾ। ਵਧੀਆ ਬਣਾਉਂਦੇ ਨੇ?
ਬਹੁਤ ਸਾਫ ਸੁਥਰਾ ਖਾਣਾ।
ਅੱਛਾ ਅੱਛਾ। ਇਹ ਕਹਿੰਦੇ ਵੀ ਇਹ ਮਤਲਬ ਸਾਗ ਹਮੇਸ਼ਾ ਹੀ ਹੁੰਦਾ ਇਹਨਾਂ ਕੋਲੇ, ਕਹਿੰਦੇ ਹਰ ਸੀਜ਼ਨ ਦੇ ਵਿੱਚ।
ਹਰ ਸੀਜ਼ਨ 'ਚ।
ਅੱਛਾ।
ਤੇ ਬਈ ਜੀ ਇੰਨੀ ਤਾਰੀਫ ਹੋ ਹੀ ਰਹੀ ਹੈ ਤੇ ਮੈਂ ਸੋਚਾਂ ਵੀ ਗੱਲਬਾਤ ਕਿਉਂ ਨਾ ਕਰਾਂ। ਹੋਰ ਬਾਈ ਜੀ ਕਿੱਦਾਂ, ਠੀਕ ਠਾਕ?
ਵਧੀਆ ਜੀ।
ਬੜੀ ਤਾਰੀਫ ਜੀ ਸੁਣ ਰਹੀ ਹਾਂ, ਕਹਿੰਦੇ ਸਾਗ ਮਿਲਦਾ ਹੈ ਹਰ ਸੀਜ਼ਨ, ਤੁਸੀਂ ਗਰਮੀਆਂ 'ਚ ਵੀ ਬਣਾਉਂਦੇ ਹੋ ਹੈ, ਸਰਦੀਆਂ 'ਚ ਤਾਂ ਬਣਾਉਣਾ ਹੀ ਹੈ। ਇਹ ਚੱਕਰ ਕੀ ਹੈ ਬਈ, ਸਟੋਰ ਕਰਕੇ ਰੱਖ ਲੈਂਦੇ ਹੋ?
ਨਹੀਂ ਨਹੀਂ ਮੈਡੀ, ਆਪਾਂ ਹੀ ਆਪਣਾ ਹੀ ਕਾਰੋਬਾਰ ਜਾਂ ਕੰਮ ਕਰਦੇ ਹਾਂ ਜੀ, ਸਾਗ ਖੇਤੀ ਪਾਲਕ ਦਾ ਜੀ, ਤੇ ਉੱਧਰ ਵੀ ਚੱਲਦਾ ਰਹਿੰਦਾ ਤੇ ਨਾਲੇ ਇੱਧਰ ਵੀ ਸਰਵਿਸ ਕਰਦੇ ਰਹਿੰਦੇ ਹਾਂ ਜੀ, ਕਸਟਮਰ ਨੂੰ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਹਾਂ।
ਅੱਛਾ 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 ਅੱਛਾ।
ਹਾਂਜੀ
ਇਹ ਅ, ਜਿਵੇਂ ਇਹ ਆਪਣਾ ਏਅਰਪੋਰਟ ਰੋਡ ਦੀ ਲੋਕੇਸ਼ਨ ਹੈਗੀ ਹੈ ਨਾ, ਤੁਸੀਂ ਇੱਥੇ ਆਪਣੀ ਇੱਥੇ ਲਾਈ ਹੈ ਸਟਾਲ, ਤੇ ਇੱਥੇ ਤੁਹਾਨੂੰ ਫਾਇਦਾ ਫੂਦਾ ਹੋ ਜਾਂਦਾ ਮਾੜਾ ਮੋਟਾ, ਕਸਟਮਰ ਆਉਂਦਾ ਤੁਹਾਡੇ ਕੋਲ?
ਹਾਂਜੀ। ਮੈਡੀ, ਇੱਕ ਜੇਕਰ ਟੇਸਟ ਦੇਵਾਂਗੇ ਕਸਟਮਰ ਹਰੇਕ ਜਗ੍ਹਾ ਆਏਗਾ ਜੀ।
ਅੱਛਾ।
ਚੀਜ਼ ਵਧੀਆ ਖਿਲਾਉਣੀ ਹੈ ਜੀ, ਬਸ ਜੀ।
ਹੂੰ। ਸੋ ਹੁਣ ਤੁਸੀਂ ਸੋਚ ਰਹੇ ਹੋਵੋਗੇ ਮੈਂ ਕਿੱਥੇ ਆ ਗਈ। ਸੋ ਦੋਸਤੋ ਮੈਂ ਦੱਸਦਾ ਕਿ ਮੈਂ ਪਹੁੰਚੀ ਹਾਂ ਲਵਲੀ ਦੇ ਢਾਬੇ ਤੇ। ਅਹ ਜਦੋਂ ਆਪਾਂ ਏਅਰਪੋਰਟ ਰੋਡ ਵੱਲ ਨੂੰ ਆਉਂਦੇ ਹਾਂ ਤਾਂ ਇੱਕੋ ਇੱਕ ਢਾਬਾ ਹੈ ਜਿੱਥੇ ਤੁਹਾਨੂੰ ਅਹ ਗਰਮੀਆਂ ਦੇ ਵਿੱਚ ਵੀ, ਸਿਆਲਾਂ 'ਚ ਤਾਂ ਮਿਲਣਾ ਹੀ ਹੈ, ਸਾਗ ਤੇ ਮੱਕੀ ਦੀ ਰੋਟੀ ਬੇਹੱਦ ਹੀ ਸਵਾਦ ਮਿਲੂਗੀ, ਜਮਾਂ ਘਰ ਦਾ ਸਵਾਦ ਹੋਊਗਾ। ਬਾਕੀ ਤੁਸੀਂ ਕਸਟਮਰਸ ਦੇ ਨਾਲ ਸੁਣਿਆ ਹੀ ਵੀ ਉਹਨਾਂ ਨੇ ਕੀ ਕਿਹਾ। ਇੱਥੇ ਬਣਾਉਣ ਵਾਸਤੇ ਅਲੱਗ ਤੋਂ ਰੱਖੇ ਹੋਏ ਨੇ ਕਿ
ਨਹੀਂ ਮੈਡੀ, ਰੋਟੀ ਸਬਜ਼ੀ ਆਪਾਂ ਘਰ ਤੋਂ ਤਿਆਰ ਕਰਕੇ ਲੈ ਕੇ ਆਉਂਦੇ ਹਾਂ, ਰੋਟੀ ਇੱਥੇ ਤਿਆਰ ਕਰਦੇ ਜੀ, ਮੱਕੀ ਦੀ ਤੇ ਕਣਕ ਦੀ ਵੀ ਜੀ।
ਤੇ ਅਹ, ਆਪਣਾ ਹੋਰ ਕਿਵੇਂ ਕੌਣ ਕੌਣ ਆਉਂਦਾ ਤੁਹਾਡੇ ਕੋਲ ਇੱਥੇ ਨਾਲ?
ਮੈਡੀ, ਇੱਕ ਮੇਰਾ ਛੋਟਾ ਬ੍ਰਦਰ ਹੈ ਜੀ, ਇੱਕ ਚਾਚਾ ਜੀ ਨੇ, ਤੇ ਦੁਪਹਿਰੇ ਬਾ- ਦੁਪਹਿਰੇ ਤੇ ਮੰਮੀ ਡੈਡੀ ਆ ਜਾਂਦੇ ਆ ਜੀ।
ਹਾਂ। ਤੇ ਪੂਰੀ ਫੈਮਿਲੀ ਨੇ ਕਿਵੇਂ ਸੋਚਿਆ ਵੀ ਇੱਥੇ ਕੰਮ ਸ਼ੁਰੂ ਕਰਨਾ ਵੀ? ਅ,
ਮੈਡੀ, ਡੈਡੀ ਨੇ ਕੰਮ ਸਟਾਰਟ ਕੀਤਾ ਸੀਗਾ, ਉਹ ਤੋਂ ਅੱਗੇ ਅੱਗੇ ਕੰਮ ਵਧਾ ਰਹੇ ਆ ਜੀ।
ਅੱਛਾ ਅੱਛਾ। ਨਹੀਂ ਤੁਸੀਂ ਤਾਂ ਹੁਣ ਨੌਜਵਾਨ ਨੌਜਵਾਨ ਤਾਂ ਮੋਸਟਲੀ ਨਾ ਬਹੁਤ ਜ਼ਿਆਦਾ ਲੋਕ ਸ਼ਰਮਾਉਂਦੇ ਨੇ ਵੀ ਅਸੀਂ ਆਹ ਕੰਮ ਨਹੀਂ ਕਰਨਾ, ਅਸੀਂ ਸਟਾਲਾਂ ਨਹੀਂ ਲਾਉਣੀਆਂ ਹੈਗੀਆਂ, ਪਰ ਤੁਸੀਂ ਫਿਰ ਵੀ ਇੱਥੇ ਖੜੇ ਹੋਗੇ।
ਹਾਂਜੀ। ਹਾਂਜੀ ਮੈਡੀ, ਕੰਮ ਤਾਂ ਚਲੋ ਕਰਨਾ ਹੀ ਹੈ, ਕੋਈ ਵੀ ਹੈ ਕੰਮ, ਕੰਮ ਤਾਂ ਚਲੋ ਕਰਨਾ ਹੀ ਹੈ ਜੀ। ਚਲੋ ਸਾਡਾ ਡੈਡੀ ਦਾ ਇੰਟਰਸਟ ਇਹਦੇ ਵਿੱਚ ਸੀਗਾ, ਚਲੋ ਅਸੀਂ ਇਸ ਕੰਮ ਨੂੰ ਵਧਾ ਰਹੇ ਹਾਂ ਜੀ ਅੱਗੇ ਅੱਗੇ।
ਅੱਛਾ, ਕਿੱਥੋਂ ਆਉਂਦੇ ਹੋ ਤੁਸੀਂ ਬਾਈ?
ਮੈਡੀ, ਆਪਣਾ ਪਿੰਡ ਹੈ ਜੀ ਪਿੱਛੇ ਸੇਖਨ ਮਾਜਰਾ।
ਅੱਛਾ ਅੱਛਾ, ਉੱਥੋਂ ਆਉਂਦੇ ਹੋ ਹੈਂ।
ਹਾਂਜੀ ਹਾਂਜੀ।
ਤੇ ਕੀ ਕੀ ਕਿਹੜੀ ਕਿਹੜੀਆਂ ਆਈਟਮਾਂ ਰੱਖੀਆਂ ਨੇ ਬਾਈ ਤੁਸੀਂ?
ਮੈਡੀ, ਅੱਜ ਆਪਣੇ ਕੋਲ ਜੀ ਸਾਗ ਮੱਕੀ ਰੋਟੀ ਹੈ, ਮਟਰ ਪਨੀਰ ਫੁਲਕਾ ਹੈ ਤੇ ਅੱਜ ਮਿਕਸ ਵੈਜ ਹੈ ਜੀ, ਤੇ ਕੜੀ ਚਾਵਲ ਹੈ, ਰਾਜਮਾ ਚਾਵਲ ਹੈ, ਨਮਕੀਨ ਜ਼ੀਰੇ ਵਾਲੀ ਲੱਸੀ ਹੈ ਜੀ।
ਹਾਂ, ਇੰਨਾ ਕੁਝ ਬਣਾ ਲੈਂਦੇ ਹੋ?
ਮੈਡੀ, ਸਾਰਾ ਕੁਝ ਤੁਹਾਨੂੰ ਖਵਾਵਾਂਗੇ ਜੀ, ਬੈਠੋ ਤੁਸੀਂ। ਹਾਂਜੀ।
ਅੱਛਾ, ਚਲੋ ਵਧੀਆ ਗੱਲ ਹੈ। ਤੇ ਮੈਨੂੰ ਦਿਖਾਓ ਮਾੜਾ ਜਿਹਾ ਕਿੱਦਾਂ ਕਿੱਦਾਂ ਕਰਦੇ ਤਿਆਰ ਵੀਰ ਜੀ, ਹਨਾ? ਹਾਂਜੀ, ਆ ਗਏ ਫਿਰ ਅਸੀਂ ਤੁਹਾਡੀ ਕਿਚਨ ਦੇ ਵਿੱਚ। ਕਿਵੇਂ ਕਿਵੇਂ ਕਰਦੇ ਹੋ ਤਿਆਰ?
ਹਾਂਜੀ ਮੈਮ।
ਹਾਂਜੀ।
ਆਹ ਤਾਂ ਮੰਮੀ ਪਾਪਾ ਹੀ ਕਰਦੇ ਨੇ ਜੀ ਤਿਆਰ।
ਅੱਛਾ, ਤੇ ਤੁਸੀਂ ਕੀ ਕਰ ਰਹੇ ਹੋ ਇੱਥੇ? ਇੱਥੇ ਰੋਟੀਆਂ ਗਰਮ ਕਰ ਲੈਂਦੇ ਹੋ ਤੇ ਘਰੋਂ ਬਣਾ ਲੈਂਦੇ ਹੋ ਹੈ? ਮੰਮੀ ਬਣਾ ਦਿੰਦੇ ਹੋ?
ਇੱਥੇ ਹਾਂਜੀ, ਇੱਥੇ ਦਸ ਮਿੰਟਾਂ ਤੋਂ ਬਾਅਦ ਜੀ ਰੋਟੀ ਬਣਾ ਦਿੰਦੇ ਆ ਜੇ ਘਟਦੀ ਹੈ ਜੀ।
ਹੂੰ। ਇਹ ਬਹੁਤ ਦੇਖੋ ਵੀ ਬਿਲਕੁਲ ਇਹ ਮੱਕੀ ਦੀ ਰੋਟੀ ਹੈ, ਵਿੱਚ ਇਹ ਮਿਕਸ ਨਹੀਂ ਹੈਗਾ ਇਹਦੇ ਵਿੱਚ ਹਨਾ, ਪੂਰੀ ਮੱਕੀ ਹੈ ਕਿ ਮਾੜਾ ਮੋਟਾ ਮਿਕਸ ਆਟਾ?
ਮੱਕੀ ਦੀ ਹੈ ਜੀ।
ਅੱਛਾ ਅੱਛਾ। ਤੇ ਸਾਗ ਕਿੱਥੇ ਰੱਖਿਆ?
ਆਹ ਸਾਗ ਜੀ।
ਆਹ ਦੇਖੋ ਜੀ ਸਾਗ, ਕਿਆ ਬਾਤ ਹੈ। ਬੇਰੁੱਤਾ ਨਾ ਕਈ ਵਾਰ ਖਾਣ ਦਾ ਜੀ ਜਾਂ ਕਰਿਆ ਆਉਂਦਾ ਸਾਗ ਸੂਗ, ਤੇ ਜਿਹਦੇ ਜੀ ਕਰਦਾ ਇੱਥੇ ਆ ਜਾਇਓ, ਤੁਹਾਨੂੰ ਘਰ ਦਾ ਸਾਗ ਮਿਲੂਗਾ ਵਧੀਆ। ਇਹ ਨੌਜਵਾਨ ਮੁੰਡਿਆਂ ਨੇ ਵਧੀਆ ਉਪਰਾਲਾ ਕੀਤਾ ਹੋਇਆ। ਤੁਸੀਂ ਪੜ੍ਹਦੇ ਹੋ?
ਹਾਂਜੀ ਮੈਮ, ਪਲੱਸ ਟੂ ਹੈ ਜੀ।
ਪਲੱਸ ਟੂ ਕਰਦੇ ਹੋਗੇ ਤੇ ਫਿਰ ਤੁਸੀਂ ਇੱਧਰ ਵੀ ਆ ਜਾਂਦੇ ਹੋ, ਫਿਰ ਪੜ੍ਹਾਈ 'ਚ ਟਾਈਮ ਕਿੰਨੇ ਦਿੰਦੇ ਹੋ?
ਓਪਨ ਓਪਨ ਕਰਦੇ ਹਾਂ ਜੀ।
ਅੱਛਾ ਅੱਛਾ ਅੱਛਾ, ਓਪਨ ਕਰਦੇ, ਠੀਕ।
ਹਾਂਜੀ। ਆਹ ਰਾਜਮਾ।
ਇਹ ਰਾਜਮਾ ਵੀ ਰੱਖੇ ਹੋਏ ਨੇ।
ਆਹ ਜੀ, ਆਹ ਕੜੀ ਪਕੌੜਾ ਜੀ।
ਅੱਛਾ, ਹੋਰ ਵੀ ਹੈ ਸਮਾਨ? ਇਹ ਇੰਨਾ ਸਾਰਾ ਬਣਾਉਣ ਤੇ ਟਾਈਮ ਵੀ ਤਾਂ ਬਹੁਤ ਲੱਗਦਾ ਹੋਊਗਾ ਨਾ?
ਨਹੀਂ ਜੀ, ਜ਼ਿਆਦਾ ਤਾਂ ਨਹੀਂ ਲੱਗਦਾ ਜੀ ਵੈਸੇ।
ਹੂੰ।
ਸਵੇਰੇ ਚਾਰ ਪੰਜ ਵਜੇ ਲੱਗ ਜਾਈਦਾ ਜੀ ਉੱਠ ਕੇ।
ਇਹ ਤਾਂ ਘਰ ਦੀ ਲੱਗਦੀ ਹੈ ਕੜੀ ਤੇ।
ਆਹ ਚਾਵਲ ਜੀ।
ਚੌਲ।
ਬਸ ਜੀਰਾ ਰਾਈਸ ਹੈ ਜੀ।
ਅੱਛਾ ਅੱਛਾ। ਲੱਸੀ ਵੀ ਬਣਾਉਣੇ ਹੋਗੇ?
ਹਾਂਜੀ, ਲੱਸੀ ਵੀ ਹੁੰਦੀ ਹੈ ਜੀ।
ਉਹ ਵੀ ਘਰੋਂ?
ਆਹ ਬਾਹਰ ਹੁੰਦੀ ਹੈ ਜੀ।
ਹੂੰ।
ਆਹ ਜੀ ਮਿਕਸ ਵੈਜ ਹੈ ਜੀ।
ਮਿਕਸ ਵੈਜ ਵੀ ਹੈ ਜੀ, ਦੇਖੋ। ਇਹ ਦੇਸੀ ਘਿਓ ਵੀ ਘਰ ਦਾ ਰੱਖਿਆ ਹੋਇਆ ਹੈ?
ਹਾਂਜੀ, ਨਹੀਂ ਨਹੀਂ, ਆਹ ਦੇਸੀ ਘਿਓ ਹੁੰਦਾ ਜੀ ਘਰ ਦਾ, ਕਈ ਵਾਰ ਖਤਮ ਹੋ ਜਾਂਦਾ ਜੀ।
ਅੱਛਾ ਅੱਛਾ, ਮਤਲਬ ਹੈ ਆਲਮੋਸਟ ਤੁਸੀਂ ਦੇਸੀ ਘਿਓ ਯੂਜ਼ ਕਰਦੇ ਹੋ, ਹਨਾ?
ਹਾਂਜੀ, ਸਾਗ 'ਚ ਤਾਂ ਦੇਸੀ ਘਿਓ ਹੁੰਦਾ ਜੀ।
ਹੂੰ ਹੂੰ ਹੂੰ।
ਆਹ ਜਿਹੜਾ ਗਗਨ ਹੁੰਦਾ ਇਹ ਰੋਟੀ ਨੂੰ ਹੁੰਦਾ ਜੀ।
ਚਲੀ, ਤੁਸੀਂ ਇੰਨੇ ਛੋਟੇ ਹੋਗੇ ਤੇ ਜੇ ਮੰਨ ਲਓ ਰੋਟੀ ਬਣਾਉਣੀ ਪੈ ਜੇ, ਰੋਟੀ ਬਣਾ ਵੀ ਲੈਂਦੇ ਹੋ?
ਹਾਂਜੀ ਹਾਂਜੀ, ਬਣਾ ਲੈਂਦੇ ਜੀ।
ਅੱਛਾ, ਇਹ ਕਿੱਥੋਂ ਸਿੱਖਿਆ ਤੁਸੀਂ?
ਹਾਂ ਜੀ, ਘਰਦਿਆਂ ਤੋਂ ਸਿੱਖਿਆ ਜੀ।
ਅੱਛਾ, ਤੇ ਵਧੀਆ ਲੱਗਦਾ ਹੈ ਕਿ ਕੰਮ ਕਰਦੇ ਫਿਰ?
ਹਾਂਜੀ। ਹਾਂਜੀ, ਕੰਮ ਵਧੀਆ ਜੀ।
ਪੜ੍ਹਾਈ ਦਾ ਟਾਈਮ ਮਿਲ ਜਾਂਦਾ ਤੁਹਾਨੂੰ ਫਿਰ ਘਰੇ ਜਾ ਕੇ?
ਹਾਂਜੀ, ਮਿਲ ਜਾਂਦਾ ਜੀ ਆਰਾਮ ਨਾਲ ਜੀ।
ਅੱਛਾ ਅੱਛਾ।
ਹਾਂਜੀ।
ਅੱਛਾ, ਜਿੱਥੇ ਤੁਸੀਂ ਅਹ, ਕਰ ਰਹੇ ਹੋ ਇੱਥੇ, ਇਹ ਤੁਹਾਡੇ ਕੀ ਲੱਗਦੇ ਨੇ, ਰਿਸ਼ਤੇਦਾਰ ਨੇ ਤੁਹਾਡੇ?
ਨਹੀਂ ਨਹੀਂ, ਇਹ ਬ੍ਰਦਰ ਹੈ ਜੀ ਬੜਾ।
ਅੱਛਾ ਅੱਛਾ।
ਹਾਂਜੀ।
ਤੇ ਭਰਾਵਾਂ ਭਰਾਵਾਂ ਨੇ ਮਿਲ ਕੇ ਹੈ ਸਪੋਰਟ ਕੀਤੀ ਹੈ।
ਹਾਂਜੀ।
ਤੇ ਫਿਰ ਅੱਗੇ ਵੀ ਆਈ ਕਰਨਾ ਕਿ ਪਲੱਸ ਟੂ ਤੋਂ ਬਾਅਦ ਕੁਝ ਹੋਰ ਵੀ ਸੋਚਿਆ, ਕਿਤੇ ਬਾਹਰ ਬੂਰ ਤਾਂ ਨਹੀਂ ਜਾਣਾ?
ਨਹੀਂ ਨਹੀਂ, ਇਹਨੂੰ ਕੰਮ ਨੂੰ ਵਧਾਵਾਂਗੇ ਜੀ ਅੱਗੇ।
ਅੱਛਾ ਅੱਛਾ, ਵੈਰੀ ਗੁੱਡ, ਕਿਉਂਕਿ ਬਹੁਤ ਸਾਰੇ ਮੁੰਡੇ ਕੁੜੀਆਂ ਜਿਵੇਂ ਪਲੱਸ ਟੂ ਤੋਂ ਬਾਅਦ ਕਹਿ ਦਿੰਦੇ ਨੇ ਵੀ ਅਸੀਂ ਬਾਹਰ ਜਾਣਾ ਹੈ, ਹਨਾ, ਤਾਂ ਇਦਾਂ ਕਰਨਾ ਹੈ, ਤੇ ਤੁਸੀਂ ਕਹਿ ਰਹੇ ਹੋ ਵੀ ਮੈਂ ਇੱਥੇ ਹੀ ਕੰਮ ਕਰਨਾ ਹੈ।
ਹਾਂਜੀ। ਹਾਂਜੀ।
ਇੱਥੇ ਜ਼ਿਆਦਾ ਫਾਇਦਾ ਹੈ?
ਨਹੀਂ, ਇੱਥੇ ਆਪਣੇ ਕੰਮ 'ਚ ਫਾਇਦਾ ਹੀ ਹੈ ਜੀ।
ਅੱਛਾ ਅੱਛਾ।
ਹਾਂਜੀ।
ਕਿੰਨੇ ਕੁ ਵਜੇ ਆ ਜਾਂਦੇ ਹੋ ਸਵੇਰੇ?
ਇੱਥੇ ਸਵੇਰੇ ਦਸ ਵਜੇ ਰੈਡੀ ਹੁੰਦਾ ਜੀ।
ਅੱਛਾ ਅੱਛਾ।
ਹਾਂਜੀ।
ਵੈਸੇ ਉਹ ਤੜਕੇ ਹੀ ਲੱਗ ਜਾਂਦੇ ਹੋਣਗੇ ਨਾ ਤਿਆਰੀ ਕਰਨ?
ਹਾਂਜੀ, ਸਵੇਰੇ ਚਾਰ ਪੰਜ ਵਜੇ ਉੱਠ ਕੇ ਲੱਗ ਜਾਈਦਾ ਜੀ।
ਮਤਲਬ ਇਹ ਸਾਗ ਡੇਲੀ ਕੱਟ ਕੇ ਡੇਲੀ ਬਣਾਉਣਾ, ਕਈ ਵਾਰ ਤਾਂ ਫਿਰ ਮੰਡੀ 'ਚ ਮਿਲਦਾ ਵੀ ਨਹੀਂ ਹੋਊਗਾ ਤੁਹਾਨੂੰ, ਫਿਰ ਤੁਸੀਂ ਕਿਵੇਂ?
ਆਪਣਾ ਲਾਇਆ ਹੁੰਦਾ ਜੀ ਗਰਮੀ 'ਚ।
ਤੁਸੀਂ ਆਪਦਾ ਬਿਜ਼ਨਸ ਕਰਿਆ ਸਾਗ ਦਾ, ਘਰ ਦਾ ਤੁਹਾਡਾ ਸਾਗ?
ਘਰ ਦਾ ਹੁੰਦਾ ਜੀ।
ਕਮਾਲ ਹੈ, ਗਰਮੀਆਂ ਦੇ ਵਿੱਚ ਵੀ ਉੱਗ ਜਾਂਦਾ।
ਗਰਮੀਆਂ 'ਚ ਜੀ ਮਿਲਦਾ ਨਹੀਂ ਹੈਗਾ ਮੰਡੀ 'ਚ, ਤਾਂ ਆਪਣਾ ਹੀ ਲਾਈਦਾ ਜੀ।
ਅੱਛਾ, ਇਹ ਸਹੀ ਹੈ।
ਹਾਂਜੀ।
ਤੇ ਕੀ ਤੇ ਕੀ ਇਹ ਆਪਣਾ ਰੇਟ ਰੂਟ ਕੀ ਹੈਗਾ ਆਪਣਾ?
ਜਿਹੜੀ ਮੈਮ ਸਾਗ ਮੱਕੀ ਦੀ ਹੁੰਦੀ ਹੈ, ਉਹ ਤਾਂ ਸੌ ਰੁਪਏ ਥਾਲੀ ਹੁੰਦੀ ਹੈ ਜੀ।
ਹਾਂ।
ਤਿੰਨ ਪੀਸ ਮੱਕੀ ਰੋਟੀ ਹੁੰਦੀ ਹੈ, ਬੂੰਦੀ ਵਾਲਾ ਰਾਇਤਾ ਜੀ ਅਤੇ ਸਲਾਦ ਹੋਏਗਾ ਅਤੇ ਚਟਨੀ ਪਿਆਜ਼ ਹੋਏਗਾ ਜੀ।
ਹੂੰ। ਅੱਛਾ। ਹੂੰ।
ਇਹ ਸੌ ਰੁਪਏ ਥਾਲੀ ਹੈ ਜੀ। ਪਨੀਰ ਵਾਲੀ ਵੀ ਸੌ ਦੀ ਹੁੰਦੀ ਹੈ ਜੀ।
ਅੱਛਾ।
ਇਹਦੇ 'ਚ ਮਟਰ ਪਨੀਰ ਨਾਲ ਕੜੀ ਪਕੌੜਾ ਪਵਾ ਲਓ, ਰਾਜਮਾਂਹ ਪਵਾ ਲਓ ਜੀ, ਦਾਲ ਮੱਖਣੀ ਅਤੇ ਰਾਇਤਾ, ਸਲਾਦ, ਚਾਰ ਤਵਾ ਫੁਲਕੇ ਜੀ।
ਅੱਛਾ।
ਸਿੰਪਲ ਥਾਲੀ ਮੈਮ ਅੱਸੀ ਰੁਪਏ ਦੀ ਹੁੰਦੀ ਹੈ, ਉਹਦੇ 'ਚ ਤਿੰਨ ਫੁਲਕੇ, ਚਾਵਲ, ਦੋ ਸਬਜ਼ੀ ਮੈਮ, ਰਾਇਤਾ, ਸਲਾਦ ਜੀ।
ਹੂੰ।
ਅਤੇ ਚਾਵਲ ਦੀ ਪਲੇਟ ਹਾਫ ਚਾਲੀ ਹੁੰਦੀ ਹੈ, ਫੁੱਲ ਸੱਠ ਜੀ।
ਅੱਛਾ। ਆ ਦੇਖੋ, ਤਿਆਰ ਹੋ ਹੀ ਰਹੀ ਹੈ ਪਲੇਟ ਇਹਨਾਂ ਦੀ। ਇਹ ਕਿਹੜੀ ਸਿੰਪਲ ਪਲੇਟ ਹੈ ਕਿ ਉਹ ਹੈ ਪਨੀਰ?
ਆਹ ਸਪੈਸ਼ਲ ਆ ਗਈ ਹੈ ਜੀ।
ਅੱਛਾ, ਇਹ ਸਪੈਸ਼ਲ ਦੇ ਵਿੱਚ ਇਹ ਤਿੰਨ ਚਾਰ ਸਬਜ਼ੀਆਂ, ਸਾਗ ਵੀ ਹੁੰਦਾ ਤੇ ਪਨੀਰ ਵੀ ਹੁੰਦਾ ਹੈ ਨਾ।
ਹਾਂਜੀ।
ਇਹ ਕੀ ਰੇਟ ਹੈ?
ਇਹ ਇੱਕ ਸੌ ਤੀਹ ਰੁਪਏ ਥਾਲੀ ਹੁੰਦੀ ਹੈ ਜੀ।
ਅੱਛਾ ਅੱਛਾ। ਇਹ ਤਾਂ ਵੱਡੇ ਰੈਸਟੋਰੈਂਟਾਂ ਨੂੰ ਵੀ ਫੇਲ ਕਰਦੀ ਹੈ ਪਲੇਟ ਤੁਹਾਡੀ, ਕਿੰਨੀ ਸੋਹਣੀ, ਮੈਂ ਦੂਰੋਂ ਹੀ ਲੱਗ ਰਿਹਾ ਵੀ ਬਹੁਤ ਸਵਾਦ ਹੋਣੀ ਹੈ ਸਬਜ਼ੀ ਇਹ।
ਹਾਂਜੀ।
ਘਰ ਦੇ ਪੂਰੀ ਸਪੋਰਟ ਕਰਦੇ ਨੇਗੇ?
ਹਾਂਜੀ ਹਾਂਜੀ, ਮੰਮੀ ਪਾਪਾ ਜੀ ਪਹਿਲਾਂ ਕਰਦੇ ਸੀਗੇ ਕੰਮ ਜੀ।
ਅੱਛਾ, ਪਹਿਲਾਂ ਕਰਦੇ ਹੁੰਦੇ ਸੀਗੇ।
ਹਾਂਜੀ।
ਅੱਛਾ।
ਹੁਣ ਜੀ ਸਾਡੇ ਕੋਲ ਇਹ ਫੂਡ ਵੈਨਾਂ ਤਿੰਨ ਨੇ ਜੀ।
ਅੱਛਾ, ਹੋਰ ਕਿੱਥੇ ਕਿੱਥੇ ਲਾਉਂਦੇ ਹੋ ਤੁਸੀਂ?
ਇੱਕ ਅੱਗੇ ਲੱਗਦੀ ਹੈ ਜੀ, ਉਹ ਮੇਰੇ ਨਾਮ ਤੇ, ਦੋ ਜੀ ਦਲੇਰ ਸਿੰਘ ਜੀ।
ਅੱਛਾ, ਤੇ ਲਵਲੀ ਲਵਲੀ?
ਹਾਂਜੀ, ਲਵਲੀ ਵੱਡੇ ਭਰਾ ਦੀ ਹੈ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਚਲੋ ਵਧੀਆ, ਸੋਹਣਾ ਚੱਲ ਰਿਹਾ ਨਾ ਤੁਹਾਡਾ ਕੰਮ।
ਹਾਂਜੀ ਮੈਮ।
ਹਮ, ਤਾਂ ਦੇਖਿਆ ਜੀ ਤੁਸੀਂ, ਹੁਣ ਇਹ ਦੂਜੀਆਂ ਰੋਟੀਆਂ ਵੀ ਇੱਥੇ ਬਣ ਰਹੀਆਂ, ਆਲਮੋਸਟ ਸਾਰੇ ਹੀ ਬਣਦਾ ਹੈ, ਪਰ ਹੁੰਦਾ ਘਰ ਦਾ ਹੈਗਾ। ਸੋ ਵੀ ਇੰਨੀਆਂ ਚੀਜ਼ਾਂ ਦੇਖ ਕੇ ਮੇਰੇ ਵੀ ਮੂੰਹ ਚੋਂ ਆ ਗਿਆ ਪਾਣੀ। ਤੇ ਹੁਣ ਦੇਖੋ ਸਾਡੀ ਕਹਾਣੀ Riyasat News ਤੇ ਮਿਲਦੇ ਹਾਂ ਜੀ। ਤੇ ਹੁਣ ਅਸੀਂ ਵੀ ਲੱਗਿਆ ਖਾਣ, ਦੇਖਦੇ ਹਾਂ, ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਸਮੀਰ ਦੇ ਨਾਲ ਨੂਰ ਵਰਜੋਤ, Riyasat News.